ਲਓ ਜੀ ਗੁਲਗੁਲੇ, ਔਰ ਪਿੰਡ ਸੈਣੀ ਮਾਜਰਾ ਦੇ ਵਿੱਚ ਸਰਦਾਰ ਹਰਵਿੰਦਰ ਸਿੰਘ ਦੇ ਘਰੋਂ ਅਸੀਂ ਇਹ ਵੀਡੀਓ ਬਣਾ ਰਹੇ ਹਾਂ ਜੀ। ਗੁਲਗੁਲੇ ਬਣਾਏ ਜੀ ਅੱਜ ਬੜੇ ਜ਼ਬਰਦਸਤ ਜੀ। ਬਹੁਤ ਜਲਦੀ ਵਲੌਗ ਆਏਗਾ ਜੀ, ਪੂਰਾ ਵੀਡੀਓ YouTube ਤੇ ਦੇਖਣਾ ਜ਼ਰੂਰ ਜੀ। ਔਰ ਮੈਂ ਕਹਿੰਦਾ ਜੀ ਕਮਾਲ ਦੀ ਡਿਸ਼ ਹੈਗੀ ਜੀ ਇਹ। ਇਹ ਦੇਖੋ ਵਿਰਾਸਤੀ ਫੂਡ ਹੈ ਨਾ ਜਿਹੜਾ ਪੰਜਾਬ ਦਾ ਜੀ, ਇਹ ਬੜਾ ਜ਼ਬਰਦਸਤ ਹੈ। ਚੰਦ ਮਿੰਟਾਂ ਦੇ ਵਿੱਚ ਭੈਣ ਜੀ ਨੇ ਤਿਆਰ ਕਰਤੇ ਜੀ ਗੁਲਗੁਲੇ ਜੀ। ਕਿਆ ਕਹਿਣੇ ਜੀ, ਗੁਲਗੁਲਿਆਂ ਦੇ ਨਾਲ ਜੁੜੀਆਂ ਹੋਈਆਂ ਯਾਦਾਂ ਵੀ ਸਾਂਝੀਆਂ ਕਰੋ ਜੀ। ਤੁਸੀਂ ਲਾਸਟ ਟਾਈਮ ਕਿਸ ਮਹੀਨੇ 'ਚ ਕਦੋਂ ਖਾਧੇ ਗੁਲਗੁਲੇ, ਇਹ ਵੀ ਦੱਸਿਓ ਕਮੈਂਟ ਜੀ। ਔਰ ਕਿਹਦੇ ਹੱਥ ਦੇ ਬਣੇ ਹੋਏ ਗੁਲਗੁਲੇ ਖਾਂਦੇ ਹੁੰਦੇ ਸੀ ਬਚਪਨ ਦੇ ਵਿੱਚ ਜੀ? ਲੋਕਾਂ ਦੀਆਂ ਬੜੀਆਂ ਯਾਦਾਂ ਜੁੜੀਆਂ ਹੋਈਆਂ ਨੇ ਜੀ। ਸ਼ਹਿਰਾਂ 'ਚ ਗੁਲਗੁਲੇ ਵਗੈਰਾ ਖਾਂਦੇ ਨਹੀਂ ਹੈ, ਇਸ ਕਰਕੇ ਮੈਂ ਕਿਹਾ ਇਹ ਦੱਸ ਪੁੱਛ ਲਈਏ ਵੀ ਕਦੋਂ ਲਾਸਟ 'ਚ ਖਾਧੇ ਆ ਜੀ। ਆਹ ਦੇਖੋ ਜੀ ਸਰਦਾਰ ਹਰਵਿੰਦਰ ਸਿੰਘ ਜੀ, ਔਰ ਇਹਨਾਂ ਦੇ ਘਰੋਂ ਭੈਣ ਜੀ ਨੇ ਗੁਲਗੁਲੇ ਤਿਆਰ ਕੀਤੇ ਜੀ। ਬੜਾ ਜ਼ਬਰਦਸਤ ਵਲੌਗ ਹੈ ਜੀ, ਬਹੁਤ ਸੋਹਣਾ ਲੱਗਿਆ ਜੀ। ਬਹੁਤ ਝਟਪਟ ਤੁਸੀਂ ਗੁਲਗੁਲੇ ਤਿਆਰ ਕਰ ਦਿੱਤੇ ਜੀ। ਆਹ ਤਾਂ ਵਿਰਾਸਤੀ ਫੂਡ ਹੈ ਜੀ। ਕਿਆ ਕਹਿੰਦੇ ਜੀ ਇਹਨਾਂ ਦੇ ਬਾਰੇ ਜੀ ਤੁਸੀਂ? ਹੂੰ
ਇਹ ਤਾਂ ਬਹੁਤ ਵਧੀਆ ਚੀਜ਼ ਹੈ ਜੀ, ਬਹੁਤ ਤਾਕਤਵਰ ਚੀਜ਼ ਹੈ ਜੀ ਇਹ।
ਹੂੰ
ਇਹ ਤਾਂ ਸਾਨੂੰ ਹਰੇਕ ਬੰਦੇ ਨੂੰ ਖਾਣੇ ਚਾਹੀਦੇ ਜੀ। ਇਹ ਤਾਂ ਸਸਤੇ ਵੀ ਪੈਂਦੇ ਆ ਜੀ, ਨਾ ਇਹਨਾਂ ਤੇ ਕੋਈ ਬਿਮਾਰੀ ਲੱਗਦੀ ਹੈ ਜੀ।
ਹੂੰ ਹੂੰ
ਇਹ ਤਾਂ ਬਹੁਤ ਵਧੀਆ ਚੀਜ਼ ਹੈ ਜੀ। ਇਹ ਤਾਂ ਵਿਆਹਾਂ ਨੂੰ ਆਮ ਤੌਰ 'ਤੇ ਸਾਡੇ ਪਿੰਡਾਂ 'ਚ ਆਮ ਘਰ ਘਰ ਵੰਡਦੇ ਆ ਜੀ।
ਹੂੰ ਅੱਛਾ, ਵਿਆਹਾਂ ਨੂੰ ਗੁਲਗੁਲੇ।
ਹਾਂ, ਵਿਆਹਾਂ ਨੂੰ ਘਰ ਘਰ ਵੰਡਦੇ ਜੀ, ਭਾਜੀ ਦੇ ਵਿੱਚ ਇਹਨੂੰ ਆਉਂਦੇ ਆ ਜੀ। ਇਹ ਹਰੇਕ ਘਰ 'ਚ ਦੇ ਕੇ ਆਉਂਦੇ ਜੀ, ਜਿ ਜਿੱਦਣ ਬਟਨ ਵਾਲਾ ਦਾ ਜੀ ਉੱਦਣ ਤਿਆਰ ਹੁੰਦੇ ਜੀ ਇਹ।
ਹੂੰ ਹੂੰ
ਹਾਂਜੀ,
ਹੂੰ ਆ ਲਓ ਜੀ, ਦੇਖੋ ਜੀ ਪੰਜਾਬ ਦਾ ਵਿਰਾਸਤੀ ਫੂਡ ਗੁਲਗੁਲੇ ਜੀ। ਬੜੀ ਜਲਦੀ ਵੀਡੀਓ ਆਏਗਾ, ਵੀਡੀਓ ਨੂੰ ਦੇਖਿਓ ਜਰੂਰ, ਆਪਣੇ ਬੱਚਿਆਂ ਨੂੰ ਜਰੂਰ ਦਿਖਾਇਓ ਜੀ। ਯੰਗ ਜਨਰੇਸ਼ਨ ਇਹਨਾਂ ਚੀਜ਼ਾਂ ਨੂੰ ਟਰਾਈ ਕਰੇ, ਇਸ ਕਰਕੇ ਅਸੀਂ ਇਹ ਵੀਡੀਓਜ਼ ਬਣਾਉਂਦੇ ਹਾਂ ਜੀ। ਅਸੀਂ ਚਾਹੁੰਦੇ ਹਾਂ ਕਿ ਫਾਸਟ ਫੂਡ ਤੋਂ ਬੱਚੇ ਦੂਰ ਜਾਣ ਤੇ ਘਰ ਦੀਆਂ ਵਿਰਾਸਤੀ ਚੀਜ਼ਾਂ ਖਾਣ ਜੀ। ਬਹੁਤ ਚੰਗਾ ਲੱਗਿਆ ਜੀ ਤੁਹਾਡੇ ਕੋਲ ਆ ਕੇ। ਤੁਸੀਂ ਆ ਸਾਡਾ ਕੰਮ ਕਰ ਦਿੱਤਾ, ਗੁਲਗੁਲੇ ਤਿਆਰ ਕਰ ਦਿੱਤੇ ਤੇ ਕਈ ਯਾਦਾਂ ਤਾਜ਼ੀਆਂ ਕਰ ਦਿੱਤੀਆਂ ਜੀ।
ਅਸੀਂ ਤਾਂ ਜੀ ਹਰ ਟਾਈਮ ਤੁਹਾਡੀ ਸੇਵਾ 'ਚ ਹਾਜ਼ਰ ਆ ਜੀ। ਅਸੀਂ ਤਾਂ ਬੱਲੇ ਬੱਲੇ ਟੀਮ ਦਾ ਧੰਨਵਾਦ ਕਰਦੇ ਸਾਡੇ ਘਰ ਪਹੁੰਚਣ 'ਤੇ।
ਹੂੰ
ਇਹ ਤਾਂ ਭਾਗਾਂ ਵਾਲੇ ਆ ਜੀ ਅਸੀਂ, ਜਿਹਦੇ ਤੁਸੀਂ ਸਾਡੇ ਘਰ ਆਏ ਆ ਜੀ।
ਲਓ ਜੀ, ਬਣ ਗਈ ਜੀ ਗੱਲ ਜੀ। ਦੇਖੋ ਕਿੰਨਾ ਪਿਆਰ, ਕਿੰਨਾ ਮੁਹੱਬਤ, ਕਿੰਨਾ ਕਿਸ ਤਰੀਕੇ ਦੇ ਨਾਲ ਇਹਨਾਂ ਨੇ ਸਾਡੀ ਟੀਮ ਨੂੰ ਰਿਸੀਵ ਕੀਤਾ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨਵਾਦ ਜੀ, ਸ਼ੁਕਰੀਆ ਜੀ।
ਸ਼ੁਕਰੀਆ ਜੀ, ਸ਼ੁਕਰੀਆ ਜੀ, ਬੱਲੇ ਬੱਲੇ ਟੀਮ ਦਾ ਸਾਰੀ ਦਾ ਸ਼ੁਕਰੀਆ ਜੀ।